ਆਪਣੇ ਪਿਤਾ ਦੇ ਹੱਥ ਪੈਰ ਨੂੰ ਬੰਨ੍ਹ ਕੇ ਉਹਨਾਂ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਆਇਆ ਤੇ ਆਖਣ ਲੱਗਾ ਰੋ ਰੋ ਕੇ ਕਿ ਮੇਰੇ ਪਿਤਾ ਗੁੰਮਸ਼ੁਦਾ ਹੋ ਗਏ ਨੇ। ਪਰ ਭੈਣ ਨੂੰ ਇਸ ਦੀਆਂ ਕਰਤੂਤਾਂ ਕਿਵੇਂ ਪਤਾ ਲੱਗੀਆਂ? ਆਖਿਰਕਾਰ ਇਸ ਦਾ ਆਪਣੇ ਪਿਤਾ ਦੇ ਨਾਲ ਕੀ ਵੈਰ ਸੀ? ਆਖਿਰਕਾਰ ਇਸਨੇ ਬਜ਼ੁਰਗ ਨੂੰ ਇਸ ਤਰੀਕੇ ਨਾਲ ਮੌਤ ਦਾ ਮੌਤ ਦਾ ਘਾਟ ਕਿਉਂ ਉਤਾਰਿਆ? ਸਾਰਾ ਕੁਝ ਜਾਣਿਓ ਇਸ ਕਲਯੁਗੀ ਪੁੱਤ ਦੇ ਕਾਰਨਾਮੇ, ਸੁਣਿਓ ਜ਼ਰੂਰ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਸੀਂ ਅ, ਜ਼ਮੀਨਾਂ ਪਿੱਛੇ ਜੋ ਹੈ ਚਾਚੇ ਤਾਇਆਂ ਦੇ ਨਾਲ ਲੜਾਈ ਦੇਖੀ ਹੋਏਗੀ, ਗੋਲੀਆਂ ਚੱਲਦੇ ਵੇਖਿਆ ਹੋਏਗਾ, ਸ਼ਰੀਕਿਆਂ ਨਾਲ ਗੋਲੀਆਂ ਚੱਲਦੀਆਂ ਵੇਖੀਆਂ ਹੋਣਗੀਆਂ, ਪਰ ਇੱਕ ਪੁੱਤ ਨੇ ਆਪਣੇ ਹੀ ਪਿਤਾ, ਜੋ ਬਜ਼ੁਰਗ ਪਿਤਾ ਹੈ, ਉਸ ਨੂੰ ਅ, ਪਹਿਲਾਂ ਉਸਦੇ ਹੱਥ ਪੈਰ ਨੂੰ ਬੰਨਿਆ, ਫਿਰ ਉਸ ਦੇ ਨਾਲ ਬਹੁਤ ਸਾਰੀ ਕੁੱਟਮਾਰ ਕੀਤੀ ਅਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਆਪਣੀ ਕਾਰ ਦੇ ਵਿੱਚ ਪਾਇਆ ਅਤੇ ਉਸ ਨੂੰ ਜਾ ਕੇ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਇਹ ਖਬਰ ਜਿਹੜੀ ਹੈ ਰੂਹ ਕੰਬਾਉਣ ਵਾਲੀ ਹੈ ਤੇ ਪੰਜਾਬ ਦੀ ਹੀ ਇਹ ਖਬਰ ਹੈ। ਜੀ ਹਾਂ, ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਹੈ ਉਹ ਅ, ਇਹ ਨੌਜਵਾਨ ਦੀ ਕਰਤੂਤ ਜਗ ਜ਼ਾਹਿਰ ਹੋਈ ਹੈ, ਜਿਸ ਨੇ ਕਿ ਜ਼ਮੀਨ ਦੇ ਟੋਟੇ ਪਿੱਛੇ ਆਪਣੇ ਪਿਤਾ ਦਾ ਕਤਲ ਕੀਤਾ ਹੈ। ਜ਼ਮੀਨ ਦਾ ਵਿਵਾਦ ਇਸ ਦਾ ਆਪਣੇ ਪਿਤਾ ਨਾਲ ਚੱਲ ਰਿਹਾ ਸੀ। ਖਰੇ ਪਿਤਾ ਕਹਿ ਰਿਹਾ ਸੀ ਕਿ ਤੈਨੂੰ ਇੱਥੇ ਨਹੀਂ ਇੱਥੇ ਦੇਣਾ ਹੈ, ਖਰੇ ਪਿਤਾ ਕਹਿ ਰਿਹਾ ਸੀ ਤੈਨੂੰ ਜ਼ਮੀਨ ਨਹੀਂ ਦੇਣਾ ਹੈ, ਪਰ ਇੰਨਾ ਪਤਾ ਹੈ ਕਿ ਜ਼ਮੀਨ ਦਾ ਵਿਵਾਦ ਇਸ ਦਾ ਆਪਣੇ ਪਿਤਾ ਨਾਲ ਚੱਲ ਰਿਹਾ ਸੀ। ਇਸ ਨੇ ਆਪਣੇ ਪਿਤਾ ਨੂੰ ਪਹਿਲਾਂ ਭਾਖੜਾ ਨਹਿਰ ਦੇ ਵਿੱਚ ਸੁੱਟਿਆ ਅਤੇ ਘਰ ਆ ਕੇ ਆਖਣ ਲੱਗਾ ਕਿ ਮੇਰਾ ਪਿਤਾ ਤਾਂ ਜੀ ਗੁੰਮਸ਼ੁਦਾ ਹੋ ਗਿਆ ਹੈ, ਮੇਰਾ ਪਿਤਾ ਤਾਂ ਲੱਭ ਹੀ ਨਹੀਂ ਰਿਹਾ ਹੈ। ਜਿਸ ਤੋਂ ਬਾਅਦ ਜੋ ਹੈ ਲੋਕੀ ਤਲਾਸ਼ ਕਰਨ ਲੱਗ ਪਏ, ਪੁਲਿਸ ਪ੍ਰਸ਼ਾਸਨ ਤਲਾਸ਼ ਤਲਾਸ਼ ਕਰਨ ਲੱਗ ਪਿਆ, ਪਰ ਭੈਣ ਨੂੰ ਇਸ ਦੀਆਂ ਕਰਤੂਤਾਂ ਬਾਰੇ ਪਤਾ ਸੀ। ਭੈਣ ਨੇ ਜਾ ਕੇ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਬਿਆਨ ਦਰਜ ਕਰਵਾਏ ਕਿ ਮੈਨੂੰ ਮੇਰੇ ਭਰਾ ਤੇ ਸ਼ੱਕ ਹੈ ਕਿ ਉਸਨੇ ਪਿਤਾ ਦਾ ਕਤਲ ਕੀਤਾ ਹੈ। ਉਸਨੇ ਕਿਹਾ ਕਿ ਇਸ ਦਾ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਅਤੇ ਇਸ ਜ਼ਮੀਨੀ ਵਿਵਾਦ ਦੇ ਵਿੱਚ ਹੋ ਸਕਦਾ ਹੈ ਕਿ ਇਸੇ ਨੇ ਜੋ ਹੈ ਆਪਣੇ ਪਿਤਾ ਦਾ ਕਤਲ ਕੀਤਾ ਹੋਵੇਗਾ। ਉਸ ਤੋਂ ਬਾਅਦ ਪੁਲਿਸ ਨੇ ਇਸ ਦੀ ਜਾਂਚ ਪੜਤਾਲ ਕੀਤੀ ਤੇ ਪਤਾ ਲੱਗਾ ਕਿ ਜੋ ਉਸਦੀ ਭੈਣ ਦਾ ਸ਼ੱਕ ਸੀ ਉਹ ਬਿਲਕੁਲ ਸੱਚ ਸੀ। ਇਸੇ ਨੇ ਆਪਣੇ ਪਿਤਾ ਨੂੰ ਗੱਡੀ ਦੇ ਵਿੱਚ ਪਾਇਆ, ਉਸਦੇ ਹੱਥ ਪੈਰ ਬੰਨੇ ਤੇ ਉਸ ਨੂੰ ਭਾਖੜਾ ਨਹਿਰ ਦੇ ਵਿੱਚ ਸੁੱਟ ਦਿੱਤਾ। ਹਾਲਾਂਕਿ ਪੁਲਿਸ ਦੇ ਬਿਆਨਾਂ ਦੇ ਅਨੁਸਾਰ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਨੌਜਵਾਨ ਨੇ ਆਪਣੇ ਪਿਤਾ ਦੇ ਨਾਲ ਜੋ ਕਰਤੂਤ ਕੀਤੀ ਹੈ ਉਸ ਬਾਰੇ ਕੀ ਰਾਏ ਰੱਖਦੇ ਹੋ, ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ।